ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਪਹਿਲਾਂ ਕਾਫੀ ਵੀਡੀਓਜ਼ ਹਨ ਜੋ ਕਿ ਤੁਹਾਨੂੰ ਪ੍ਰੋਵਾਈਡ ਕਰ ਦਿੱਤੀਆਂ ਗਈਆਂ ਹਨ, ਜੇਕਰ ਨਹੀਂ ਦੇਖੀਆਂ ਪਹਿਲਾਂ ਵਾਲੀਆਂ ਵੀਡੀਓ ਜੋ ਕਿ ਸੀਰੀਜ਼ ਚੱਲ ਰਹੀ ਹੈ, ਪਹਿਲਾਂ ਵਾਲੇ ਪਾਰਟ ਨਹੀਂ ਦੇਖੇ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਕਰਵਾਏ ਗਏ ਹਨ ਉਹਨਾਂ ਦੇ ਵਿੱਚ, ਜੋ ਕਿ ਪੇਪਰਾਂ ਦੇ ਵਿੱਚ ਵਾਰ-ਵਾਰ ਪੁੱਛੇ ਜਾ ਰਹੇ ਹਨ। ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਉਹ। ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ Sgrd coaching centre ਦੇ ਦੁਆਰਾ ਜੋ ਵੀ ਕੁਝ ਕਰਵਾਇਆ ਜਾਂਦਾ, ਪੇਪਰਾਂ ਦੇ ਵਿੱਚ ਉਹੀ ਚੀਜ਼ ਪੁੱਛੀ ਜਾਂਦੀ ਹੈ, ਪੁੱਛੀ ਜਾ ਰਹੀ ਹੈ। ਤਾਂ ਕਾਫੀ ਬੱਚੇ ਹਨ ਜੋ ਕਿ ਸਿਲੈਕਸ਼ਨ ਲੈ ਚੁੱਕੇ ਹਨ ਅਤੇ ਕਾਫੀ ਹਨ ਜੋ ਸਿਲੈਕਸ਼ਨ ਤੋਂ ਵਾਂਝੇ ਰਹਿ ਗਏ ਹਨ। ਉਹ ਕਿਉਂ ਰਹਿ ਗਏ ਹਨ, ਉਹ ਉਹਨਾਂ ਨੂੰ ਪਤਾ ਹੈ, ਕਿਉਂਕਿ ਉਹ ਸਮਾਰਟਨੈਸ ਅਪਰੋਚ ਯੂਜ਼ ਤਾਂ ਕਰਨੀ ਚਾਹ ਰਹੇ ਸਨ, ਬਟ ਕੀ ਹੈ, ਪੇਪਰ ਦੇ ਵਿੱਚ ਜਾ ਕੇ ਪੈਨਿਕ ਹੋ ਗਏ। ਕਿਉਂ ਹੋ ਗਏ? ਕਿਉਂਕਿ ਉਹਨਾਂ ਨੇ ਪ੍ਰੈਕਟਿਸ ਬਹੁਤ ਘੱਟ ਕੀਤੀ ਸੀ। ਤਾਂ ਇਸੇ ਕਰਕੇ ਦੋਸਤੋ, YouTube platform ਦੇ ਉੱਪਰ ਤੁਹਾਨੂੰ ਪ੍ਰੈਕਟਿਸ ਦੇ ਲਈ ਇੰਨੇ ਜ਼ਿਆਦਾ ਕੁਐਸਚਨ ਦਿੱਤੇ ਜਾ ਰਹੇ ਹਨ ਕਿ ਤੁਸੀਂ ਆਪਦੀ ਪ੍ਰੈਕਟਿਸ ਵਧੀਆ ਕਰ ਸਕੋ। ਤਾਂ ਸਾਰੇ ਕੁਐਸਚਨ ਪੰਜਾਬ GK ਦੇ ਹੀ ਹੋਣਗੇ, ਭਾਵੇਂ ਉਹ ਇਤਿਹਾਸ ਹੋਵੇ, ਭੂਗੋਲ ਹੋਵੇ, ਰਾਜਨੀਤਿਕ ਸ਼ਾਸਤਰ ਹੋਵੇ, ਅਰਥ ਸ਼ਾਸਤਰ ਹੋਵੇ, ਸੱਭਿਆਚਾਰ ਹੋਵੇ, ਮਤਲਬ ਪੇਪਰ A ਅਤੇ ਪੇਪਰ B ਦਾ ਕੁੱਲ ਕੁਐਸਚਨ ਜਿੰਨੇ ਵੀ ਬਣਦੇ ਹਨ ਪੇਪਰਾਂ ਦੇ ਵਿੱਚ, ਜਿੰਨੇ ਵੀ ਬਣੇ ਹਨ ਅਤੇ ਜੋ ਹੋਰ ਪੁੱਛੇ ਜਾ ਸਕਦੇ, ਸਾਰੇ ਕੁਐਸਚਨ ਤੁਹਾਨੂੰ ਇੱਥੇ ਕਰਵਾਏ ਜਾਣਗੇ ਦੋਸਤੋ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਕਿਉਂਕਿ ਇੱਕ ਇੱਕ ਕੁਐਸਚਨ ਹੈ ਜੋ ਤੁਹਾਡੇ ਲਈ ਸਹਾਈ ਹੋਵੇਗਾ। ਸਮਾਰਟਨੈਸ ਅਪਰੋਚ ਦੇ ਨਾਲ ਯੂਜ਼ ਕੀਤਾ ਜਾਵੇਗਾ, ਵਿਦ ਇਨ ਸੈਕਿੰਡ ਦੇ ਵਿੱਚ ਕਿਸ ਤਰ੍ਹਾਂ ਕੁਐਸਚਨ ਕਰਨਾ ਹੈ, ਇਹ ਵੀ ਤੁਹਾਨੂੰ ਦੱਸਿਆ ਜਾਵੇਗਾ। ਤਾਂ ਦੋਸਤੋ, ਆਪਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ, ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ, ਤਾਂ ਜੋ ਉਹ ਇਹ ਵੀਡੀਓ ਚੰਗੀ ਤਰ੍ਹਾਂ ਦੇ ਨਾਲ ਦੇਖ ਕੇ ਸਮਾਰਟਨੈਸ ਅਪਰੋਚ ਯੂਜ਼ ਕਰਕੇ ਉਹ ਵੀ ਗੌਰਮੈਂਟ ਜੋਬ ਪ੍ਰਾਪਤ ਕਰ ਸਕਣ, ਜੋ ਕਿ ਉਹਨਾਂ ਦਾ ਮੇਨ ਏਮ ਹੈ। ਤਾਂ ਦੋਸਤੋ, ਇਹ ਬੀੜਾ ਹੀ ਤਾਂ ਚੁੱਕਿਆ ਗਿਆ ਤਾਂ ਜੋ ਤੁਹਾਨੂੰ ਗੌਰਮੈਂਟ ਜੋਬ ਕਿਸੇ ਚੀਜ਼ ਕਰਕੇ ਰਹਿ ਰਹੀ ਹੈ ਤਾਂ ਉਹ ਚੀਜ਼ ਵੀ ਤੁਹਾਡੀ ਪੂਰੀ ਹੋ ਸਕੇ। ਦੋਸਤੋ, ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਅਤੇ ਨਾਲ ਨਾਲ ਮੈਂ ਇੱਕ ਸ਼ਾਰਟਸ ਦੀਆਂ ਵੀਡੀਓ ਵੀ ਪਾਉਣਾ ਹੁੰਨਾ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਉਹਨਾਂ ਵਿੱਚ ਪਾਏ ਜਾਂਦੇ ਹਨ ਸ਼ਾਰਟਸ ਦੇ ਵਿੱਚ। ਜਿਨ੍ਹਾਂ ਕੋਲ ਬਹੁਤ ਘੱਟ ਟਾਈਮ ਹੁੰਦਾ ਹੈ ਦੇਖਣ ਦਾ, ਉਹ ਉਹਨਾਂ ਦੇ ਰਾਹੀਂ ਕੀ ਹੈ, ਸਿੱਖ ਸਕਦੇ ਹਨ। ਬਹੁਤ ਇੰਪੋਰਟੈਂਟ ਕੁਐਸਚਨ ਹੁੰਦੇ ਹਨ ਉਸ ਦੇ ਵਿੱਚ। ਤਾਂ ਦੋਸਤੋ, ਪਹਿਲੇ ਕੁਐਸਚਨ ਵੱਲ ਚੱਲਦੇ ਹਾਂ। ਪਹਿਲਾ ਕੁਐਸਚਨ ਦੇਖੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਅਤੇ ਇਹ ਵੀ ਕੀ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਹੈ। ਕਿਸ ਤਰ੍ਹਾਂ ਹੈ ਦੋਸਤੋ? ਦੇਖੋ, ਜੇਕਰ ਤੁਸੀਂ ਉੱਥੇ ਘਬਰਾਹਟ ਦੇ ਵਿੱਚ ਕੁਐਸਚਨ ਕਰੋਗੇ ਤਾਂ 100% ਗਲਤ ਕਰਕੇ ਆਉਂਗੇ, ਡੋਲੂ ਮੰਜਵਾ ਕੇ ਆਉਂਗੇ, ਡੋਲੂ ਸਾਫ਼ ਕਰਕੇ ਆਉਂਗੇ, 1.25 ਨੰਬਰ ਐਗਜ਼ਾਮੀਨਰ ਨੂੰ ਦੇ ਕੇ ਆਉਂਗੇ। ਤਾਂ ਇਹ ਤਾਂ ਚੀਜ਼ ਨਹੀਂ ਹੋਣ ਦੇਣੀ। ਤਾਂ ਦੇਖੋ, ਸਭ ਤੋਂ ਪਹਿਲਾ ਕੁਐਸਚਨ ਇਹ ਹੈ, ਕਹਿੰਦਾ ਹੈ ਕਿ ਪੰਜਾਬ ਦੀ ਸਭ ਤੋਂ ਲੰਬੀ ਨਹਿਰ ਕਿਹੜੀ ਹੈ? ਤਾਂ ਦੋਸਤੋ, ਇੱਥੇ ਕੀ ਹੈ, ਪ੍ਰੈਕਟਿਸ ਹੋਵੇਗੀ ਤੁਹਾਡੀ ਤੇ ਜਦੋਂ ਪੇਪਰ 'ਚ ਇਹ ਕੁਐਸਚਨ ਆ ਗਿਆ ਤਾਂ ਤੁਸੀਂ 101% ਸਹੀ ਕਰਕੇ ਆਉਂਗੇ। ਦੇਖੋ, ਸਭ ਤੋਂ ਲੰਮੀ ਨਹਿਰ ਦੀ ਗੱਲ ਹੋਈ ਹੈ, ਸਭ ਤੋਂ ਲੰਮੀ ਨਦੀ ਨਹੀਂ। ਕਈ ਵਾਰ ਕੀ ਹੈ, ਪੇਪਰ ਦੇ ਵਿੱਚ ਅਸੀਂ ਆਪਣੇ ਵੱਲੋਂ ਹੀ ਨਦੀ ਲਗਾ ਦਿੰਦੇ ਹਾਂ ਤਾਂ ਗਲਤ ਹੋ ਜਾਂਦਾ ਹੈ।
ਤਾਂ ਇੱਥੇ ਕੀ ਹੈ? ਲੰਬੀ ਨਹਿਰ ਦੀ ਗੱਲ ਹੋਈ ਹੈ। ਦੇਖੋ ਦੋਸਤੋ, ਇੱਥੇ ਬਿਸਤ ਦੁਆਬ ਨਹਿਰ ਪਾਇਆ ਹੋਇਆ ਹੈ, ਬੀਕਾਨੇਰ ਨਹਿਰ ਪਾਇਆ ਹੋਇਆ, ਸਰਹਿੰਦ ਨਹਿਰ ਪਾਇਆ ਹੋਇਆ ਤੇ ਅਪਰ ਬਾਰੀ ਦੁਆਬ ਨਹਿਰ ਪਾਇਆ ਹੋਇਆ ਹੈ। ਤਾਂ ਇੱਥੇ ਤਾਂ ਨਹਿਰਾਂ ਹੀ ਪਾਈਆਂ ਹਨ, ਤਾਂ ਇਸ ਕਰਕੇ ਕੀ ਹੈ, ਤੁਹਾਡਾ ਰਾਈਟ ਆਨਸਰ ਕੀ ਆ ਜਾਵੇਗਾ? ਸਰਹਿੰਦ ਨਹਿਰ ਆ ਜਾਵੇਗਾ। ਦੇਖੋ ਦੋਸਤੋ, ਸਭ ਤੋਂ ਵਧੀਆ ਚੀਜ਼ ਇਸ ਦੇ ਵਿੱਚ ਇਹ ਹੈ ਕਿ ਸਰ ਜੀ ਤੁਸੀਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਹੈ ਤੇ ਅੱਜ ਵੀ ਮੈਂ ਉਹੀ ਚੀਜ਼ ਦੋਸਤੋ, ਪਿਆਰੇ ਦੋਸਤੋ, ਤੁਹਾਨੂੰ ਦੱਸਣ ਜਾ ਰਿਹਾ ਹਾਂ, ਜੋ ਕਿ ਜਿਨ੍ਹਾਂ ਨੇ ਨਈ ਵੀਡੀਓ ਦੇਖੀ, ਪਹਿਲੀ ਵਾਰ ਦੇਖ ਰਹੇ, ਨਿਊ ਵਿਊਅਰ ਹਨ, ਉਹਨਾਂ ਨੂੰ ਵੀ ਸਮਝ ਆ ਸਕੇ। ਤਾਂ ਦੋਸਤੋ ਦੇਖੋ, ਪੰਜਾਬ ਦੇ ਵਿੱਚ ਇੱਕੋ ਪੈਟਰਨ ਯੂਜ਼ ਹੁੰਦਾ ਹੈ RBS, ਜੋ ਕਿ RBS trick ਹੈ। R ਤੇ ਰਾਵੀ ਹੋ ਗਿਆ ਸਰ ਜੀ, B ਤੇ ਬਿਆਸ ਹੋ ਗਿਆ ਤੇ S ਤੇ ਸਤਲੁਜ ਹੋ ਗਿਆ। ਅਤੇ ਦੂਜੀ ਗੱਲ ਇਹ ਹੈ ਕਿ ਇਹ ਤਾਂ ਯੂਜ਼ ਹੋਇਆ ਹੀ ਹੈ RBS, RBS use ਕੀਤਾ ਤਾਂ ਦੂਸਰੇ ਪਾਸੇ ਟੇਬਲ ਵੀ ਪੜ੍ਹਨਾ ਹੈ 3 ਦਾ, ਕਿਉਂਕਿ 3 ਦਰਿਆ ਹਨ ਤਾਂ 3 ਇੱਥੇ ਲਿਖ ਦੇਣਾ ਹੈ। 3 ਏਕਮ 3, 3 ਦੂਣੀ 6, 3 ਤੀਏ 9। ਤਾਂ ਤੁਹਾਡਾ ਕੀ ਹੈ, ਸਤਲੁਜ ਨੂੰ 9 ਜ਼ਿਲ੍ਹੇ ਲੱਗਦੇ ਨਾਲ ਸਾਰੀਆਂ ਕੀ ਆ ਗਈਆਂ ਦੋਸਤੋ? ਡਿਸਟ੍ਰਿਕਟ ਆ ਗਈਆਂ। ਪਿਆਰੇ ਦੋਸਤੋ, ਧਿਆਨ ਨਾਲ ਸਮਝੋ, ਜਿਸ ਨੂੰ ਜ਼ਿਆਦਾ ਡਿਸਟ੍ਰਿਕਟ ਲੱਗਣਗੀਆਂ ਉਸ ਦੇ ਵਿੱਚੋਂ ਜੋ ਨਹਿਰ ਨਿਕਲੇਗੀ ਉਹ ਵੀ ਲੰਮੀ ਹੀ ਹੋਵੇਗੀ ਅਤੇ ਉਹ ਕਿਹੜੀ ਹੈ? ਸਰਹਿੰਦ ਨਹਿਰ ਹੈ, ਜੋ ਕਿ ਮੈਂ ਪਹਿਲਾਂ ਵੀ ਦੱਸਿਆ ਸੀਨੀਅਰ ਅਸਿਸਟੈਂਟ ਦਾ ਜਿਨ੍ਹਾਂ ਦਾ ਪੇਪਰ ਸੀ ਰੋਪੜ ਵਿਖੇ ਗੌਰਮੈਂਟ ਕਾਲਜ ਦੇ ਵਿੱਚ, ਨੀਅਰ ਸਰਹਿੰਦ ਨਹਿਰ ਜਾ ਰਹੀ ਸੀ, ਤਾਂ ਉਹਨਾਂ ਨੇ ਦੇਖੀ ਹੋਵੇਗੀ। ਪ੍ਰੈਕਟੀਕਲ ਜਿਨ੍ਹਾਂ ਨੇ ਅੱਖੀਂ ਦੇਖੀ ਹੋਵੇ ਚੀਜ਼, ਉਹ ਕਦੇ ਨਹੀਂ ਭੁੱਲ ਸਕਦੇ। ਤਾਂ ਇਹ ਸੀ ਦੋਸਤੋ ਪਹਿਲਾ ਕੁਐਸਚਨ, ਜੋ ਕਿ ਕਾਫੀ ਚੀਜ਼ਾਂ ਤੁਹਾਨੂੰ ਦੱਸ ਕੇ ਗਿਆ ਹੈ। ਨੈਕਸਟ ਕੁਐਸਚਨ ਵੱਲ ਚੱਲੀਏ ਤਾਂ ਕਹਿੰਦਾ ਹੈ, ਕਿਹੜੀ ਨਦੀ ਪੰਜਾਬ ਵਿੱਚ ਸਭ ਤੋਂ ਘੱਟ ਦੂਰੀ ਲਈ ਵਗਦੀ ਹੈ? ਤਾਂ ਓਹੋ ਸਰ ਜੀ, ਅਸੀਂ ਹੁਣੇ ਕੀਤਾ ਹੈ RBS, 3 ਦੂਣੀ 6, 3 ਤੀਏ 9, ਤਾਂ ਰਾਵੀ ਦਰਿਆ ਹੈ, 3 ਜ਼ਿਲ੍ਹਿਆਂ ਨਾਲ ਲੱਗਦਾ ਹੈ, ਤਾਂ ਸਭ ਤੋਂ ਘੱਟ ਦੂਰੀ ਵੀ ਫਿਰ 3 ਜ਼ਿਲ੍ਹਿਆਂ ਨੂੰ ਹੀ ਲੱਗੇਗੀ। ਤਾਂ ਕੀ ਆ ਗਿਆ? ਰਾਵੀ ਇਸ ਦਾ ਆਨਸਰ ਆ ਗਿਆ। ਇਸ ਤਰ੍ਹਾਂ ਵਿਦ ਇਨ ਸੈਕਿੰਡ ਦੇ ਵਿੱਚ ਕਰਨਾ ਹੈ, ਸਮਾਰਟਨੈਸ ਅਪਰੋਚ ਯੂਜ਼ ਕਰਨੀ ਹੈ। ਤਾਂ ਹੁਣ ਤੁਹਾਨੂੰ ਮੈਂ ਦੱਸ ਦਵਾਂ ਕਿ ਰਾਵੀ ਹੈ ਇਸ ਦਾ ਸੰਸਕ੍ਰਿਤ ਨਾਮ। ਅਸੀਂ ਦੇਖ ਲਈਏ ਤਾਂ ਸੰਸਕ੍ਰਿਤ ਨਾਮ ਜੋ ਯਾਦ ਰੱਖਣਾ ਹੈ ਰਾਵੀ ਹੈ। ਤੁਹਾਨੂੰ ਮੈਂ ਦੱਸਿਆ ਹੈ ਕਿ ਦੋਸਤੋ ਪੰਜਾਬੀ ਹੈ, ਪਿਆਰੇ ਦੋਸਤੋ, ਟਾਈਪਿੰਗ ਸਾਰੇ ਕਰ ਰਹੇ ਹਨ, ਇੰਗਲਿਸ਼ ਦੀ ਟਾਈਪਿੰਗ ਕਾਫੀ ਜਾਣਿਆਂ ਦੀ, ਕਲਰਕ ਦਾ ਪੇਪਰ ਹੋਇਆ PSSSB clerk ਦੇ ਵਿੱਚ ਇੰਗਲਿਸ਼ ਸਾਰਿਆਂ ਦੀ ਕਲੀਅਰ ਹੋ ਗਈ, ਬਟ ਪੰਜਾਬੀ ਕਿਉਂ ਰਹੀ ਸੀ? ਕਿਉਂਕਿ ਰਾਵੀ ਫੌਂਟ ਸੀ, ਪੂਰਾ ਛਾਣ ਕੇ ਬਣਾਇਆ ਗਿਆ ਸੀ, ਤਾਂ ਇਸ ਕਰਕੇ ਛਾਣ ਕੇ ਯਾਦ ਰੱਖੋ। ਪਰੂਸ਼ਨੀ ਮਤਲਬ ਕੀ ਹੈ? ਪੂਰੀ ਛਾਣ ਕੇ ਬਣਾਈ ਗਈ ਸੀ, ਤਾਂ ਪਰੂਸ਼ਨੀ ਕੀ ਹੈ? ਰਾਵੀ ਦਾ ਸੰਸਕ੍ਰਿਤ ਨਾਮ ਹੈ। ਸਤਲੁਜ ਹੈ ਜੋ, ਸਤਲੁਜ ਦਾ ਨਾਮ ਕੀ ਹੈ? ਪੰਜਾਬ ਦੇ ਲੋਕਾਂ ਨੂੰ ਤਰੀ ਪਸੰਦ ਹੈ, ਤਾਂ ਸਤਲੁਜ ਉਸੇ ਤਰ੍ਹਾਂ ਲਿਖ ਲਓ, ਸਤਲੁਜ ਉਸੇ ਤਰ੍ਹਾਂ ਲਿਖ ਲਓ ਤੇ ਪਿੱਛੇ ਪਾ ਲਓ ਤਰੀ, ਤੇ ਆਪਸ਼ਨ ਦੇ ਵਿੱਚ ਤੁਹਾਨੂੰ ਦਿਸੇਗਾ ਸਤਲੁਤਰੀ, ਤਾਂ ਉਹ ਕੀ ਹੈ? ਇਸ ਦਾ ਸੰਸਕ੍ਰਿਤ ਨਾਮ ਹੋਇਆ। ਬਿਆਸ ਦੇ ਪਿੱਛੇ ਮੈਂ ਤੁਹਾਨੂੰ ਦੱਸਿਆ ਕਿ ਦੋਸਤੋ ਆਸ ਪਾਇਆ ਹੋਇਆ ਹੈ, ਦੂਜਾ ਕੀ ਹੈ? ਪਾਸ ਹੋਵੇਗਾ ਹੀ ਹੋਵੇਗਾ ਉੱਥੇ ਆਪਸ਼ਨ ਦੇ ਵਿੱਚ।
ਤੇ ਅੱਗੇ ਕੀ ਹੈ, ਵਾਹ ਵਾਹ ਲੱਗਿਆ ਵਿਪਾਸ ਜਾਂ ਵਿਪਾਸਤਾ ਜਾਂ ਵਿਪਾਸਾ ਕੁਝ ਵੀ ਪਾਇਆ ਹੋਵੇਗਾ। ਤਾਂ ਦੋਸਤੋ, ਇਹ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਚੀਜ਼ਾਂ ਸਾਰਿਆਂ ਨੂੰ ਪਤਾ ਲੱਗ ਸਕਣ ਜਿਨ੍ਹਾਂ ਨੂੰ ਨਹੀਂ ਪਤਾ ਲੱਗੀਆਂ ਹੋਈਆਂ ਹਜੇ ਤੱਕ, ਜੋ ਕਿ ਓਨਲੀ ਕੀ ਹੈ ਕਿਤਾਬਾਂ ਹੀ ਪੜ੍ਹ ਰਹੇ ਹਨ, ਬਟ ਕੀ ਹੈ ਕੁਝ ਸਮਾਂ ਪੈ ਕੇ ਉਹਨਾਂ ਦਿਮਾਗ ਵਿੱਚੋਂ ਨਿਕਲ ਜਾਂਦਾ ਹੈ, ਉਹ ਇਹਨਾਂ ਨੂੰ ਕਰ ਸਕਣ। ਅਗਲਾ ਕੁਐਸਚਨ ਕਹਿੰਦਾ ਹੈ ਦੋਸਤੋ, ਕਹਿੰਦਾ ਹੈ ਬਿਆਸ ਅਤੇ ਸਤਲੁਜ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਓਹੋ ਸਰ ਜੀ, ਇੰਨੀ ਵਾਰ ਕੁਐਸਚਨ ਪਾਉਂਦਾ ਹੈ ਇਹ ਐਗਜ਼ਾਮੀਨਰ, ਇਸੇ ਕਰਕੇ ਤਾਂ ਇਸ ਨੂੰ ਮੋਸਟ ਰਿਪੀਟਡ ਕੁਐਸਚਨ ਕਹਿੰਦੇ ਹਨ। ਅਤੇ ਜੇਕਰ 10 ਪੇਪਰ ਹੋਏ ਤਾਂ 10 ਪੇਪਰਾਂ ਦੇ ਵਿੱਚ ਹੀ ਰਿਪੀਟ ਹੋਇਆ ਹੋਵੇਗਾ ਇਹ ਕੁਐਸਚਨ। ਤਾਂ ਆਪਾਂ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਕੁਐਸਚਨ ਹੈ। ਸਤਲੁਜ ਅਤੇ ਬਿਆਸ ਦਰਿਆ ਦੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਦੁਆਬਾ, ਮਾਝਾ, ਮਾਲਵਾ, ਬਾਂਗੜ ਦਾ। ਸਰ ਜੀ, ਸਾਰੇ ਕੁਐਸਚਨ ਇਸ ਨੂੰ ਸਹੀ ਕਰਕੇ ਆਉਣਗੇ, ਕਿਉਂਕਿ ਇੱਕ ਨੰਬਰ ਇਹ ਕੀ ਹੈ ਸਾਰਿਆਂ ਦਾ ਪੱਕਾ ਹੋਵੇਗਾ, ਸਾਰੇ ਪੰਜਾਬ ਵਾਸੀਆਂ ਦਾ ਪੱਕਾ ਹੋਵੇਗਾ ਇੱਕ ਨੰਬਰ। ਹੋਰ ਕੁਐਸਚਨ ਕਿਹੜਾ ਬਣਦਾ? ਦੁਆਬਾ ਕਿਸ ਨੂੰ ਕਹਿੰਦੇ ਹਨ? ਬਿਆਸ ਅਤੇ ਸਤਲੁਜ ਦੇ ਵਿਚਕਾਰਲੇ ਇਲਾਕੇ ਨੂੰ। ਬਿਸਤ ਦੁਆਬ ਦੇ ਵਿੱਚ ਕਿਹੜੀਆਂ ਕਿਹੜੀਆਂ ਨਦੀਆਂ ਵਹਿੰਦੀਆਂ ਹਨ? ਬਿਆਸ ਅਤੇ ਸਤਲੁਜ ਵਹਿੰਦੀਆਂ ਹਨ। ਬਿਆਸ ਅਤੇ ਸਤਲੁਜ ਦੇ ਵਿਚਕਾਰ ਕਿੰਨੇ ਜ਼ਿਲ੍ਹੇ ਹਨ? ਤਾਂ ਉਹ 4 ਹਨ। ਇਹਨਾਂ ਵਿੱਚੋਂ ਬਿਆਸ ਅਤੇ ਸਤਲੁਜ ਦੇ ਵਿਚਕਾਰ ਕਿਹੜਾ ਜ਼ਿਲ੍ਹਾ ਨਹੀਂ ਵਹਿੰਦਾ? ਤਾਂ ਉਹ ਉੱਥੇ ਆਪਸ਼ਨ ਪਾਵੇਗਾ। ਬਸ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਸਾਡਾ ਪੰਜਾਬ ਤਿਕੋਣਾ ਹੈ। ਸਭ ਤੋਂ ਪਹਿਲਾ ਕੁਐਸਚਨ ਤਾਂ ਤਿਕੋਣਾ ਬਣ ਗਿਆ, ਕਿਉਂਕਿ ਇਹ ਪੇਪਰ 'ਚ ਪੁੱਛਿਆ ਹੀ ਜਾਂਦਾ ਹੈ। ਦੂਜਾ ਦੇਖੋ ਕੀ ਹੈ, ਰਾਵੀ ਦਰਿਆ ਹੈ, ਇੱਕ ਕੀ ਹੈ ਸਾਡਾ ਬਿਆਸ ਦਰਿਆ ਹੈ ਤੇ ਇੱਕ ਕੀ ਹੈ ਸਤਲੁਜ ਦਰਿਆ ਹੈ। ਤੁਹਾਨੂੰ ਮੈਂ ਦੱਸਿਆ ਹੈ ਇਸ ਨੂੰ ਕਹਿੰਦੇ ਹਨ ਮਾਝਾ ਤੇ ਮਾਝੇ ਦੇ ਵਿੱਚ ਸਾਡੇ 4 ਜ਼ਿਲ੍ਹੇ ਹਨ। ਇਸ ਨੂੰ ਕਹਿੰਦੇ ਹਨ ਦੁਆਬਾ ਤੇ ਦੁਆਬੇ ਦੇ ਵਿੱਚ ਵੀ 4 ਜ਼ਿਲ੍ਹੇ ਹਨ ਤੇ ਇਸ ਨੂੰ ਕਹਿੰਦੇ ਹਨ ਮਾਲਵਾ, ਮਾਲਵੇ ਦੇ ਵਿੱਚ ਸਾਡੇ ਹਨ 15 ਜ਼ਿਲ੍ਹੇ ਹਨ। ਪਿਆਰੇ ਦੋਸਤੋ, ਤਾਂ ਹੁਣ ਇਹਨਾਂ ਦੇ ਵਿੱਚੋਂ ਕੁਐਸਚਨ 15 ਜ਼ਿਲ੍ਹਿਆਂ ਚੋਂ ਇੱਕੋ ਬਣੇਗਾ। ਮਲੇਰਕੋਟਲਾ 23ਵਾਂ ਜ਼ਿਲ੍ਹਾ ਬਣਿਆ ਹੈ, ਸੰਗਰੂਰ ਦੇ ਵਿੱਚੋਂ ਬਣਾਇਆ ਗਿਆ ਹੈ, ਇਹ ਮਾਲਵੇ ਖੇਤਰ 'ਚ ਆਉਂਦਾ ਹੈ ਤੇ ਸਤਲੁਜ ਦਰਿਆ ਤੋਂ ਹੇਠਲਾ ਜ਼ਿਲ੍ਹਾ ਹੈ। ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਨਹੀਂ ਹੈ? ਤਾਂ ਉਹ ਉਸੇ ਤਰ੍ਹਾਂ ਕੁਐਸਚਨ ਬਣੇਗਾ। ਬਸ ਦੋਸਤੋ, ਤੁਸੀਂ ਕਮੈਂਟ ਬਾਕਸ ਵਿੱਚ ਇਹ ਦੱਸ ਦੇਣਾ ਕਿ ਆਹ 4 ਜ਼ਿਲ੍ਹਿਆਂ ਦੇ ਨਾਮ ਤੇ ਇਹਨਾਂ 4 ਜ਼ਿਲ੍ਹਿਆਂ ਦੇ ਨਾਮ ਦੱਸਣੇ ਹਨ, ਕਿਉਂਕਿ ਤੁਸੀਂ ਯਾਦ ਹੀ ਇਹ ਦੋਨੇ ਕਰਨੇ ਹਨ। 4 ਅਤੇ 4 8 ਜ਼ਿਲ੍ਹੇ ਹੀ ਯਾਦ ਕਰਨੇ ਹਨ, 15 ਜ਼ਿਲ੍ਹੇ ਨਹੀਂ ਯਾਦ ਕਰਨੇ। ਜੇਕਰ ਤੁਸੀਂ 8 ਜ਼ਿਲ੍ਹੇ ਯਾਦ ਕਰੋਗੇ ਤਾਂ ਉਹ 15 ਕੀ ਹੈ ਵਿੱਚੋਂ ਆਪੇ ਹੀ ਐਲੀਮੀਨੇਟ ਹੋ ਜਾਣਗੇ। ਜੇਕਰ ਕੁਐਸਚਨ ਉਸ ਤਰ੍ਹਾਂ ਦਾ ਬਣ ਕੇ ਆ ਗਿਆ ਤਾਂ ਤੁਸੀਂ 1% ਵੀ ਗਲਤ ਨਹੀਂ ਕਰੋਗੇ, 0.1% ਵੀ ਗਲਤ ਨਹੀਂ ਕਰੋਗੇ। ਮੈਂ ਤਾਂ ਬਹੁਤ ਜ਼ਿਆਦਾ ਕਹਿ ਗਿਆ ਸੀ। ਤਾਂ ਦੋਸਤੋ ਇਹ ਸੀ। ਤੇ ਦੂਜੀ ਗੱਲ ਇੱਥੇ ਇਹ ਬਣਦੀ ਹੈ ਕਿ ਸੰਗਮ ਹੁੰਦਾ ਹੈ। ਸਰ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਹੈ ਪੰਜਾਬ ਤਿਕੋਣਾ ਹੈ, ਆਹ ਰਾਵੀ ਹੈ, ਆਹ ਬਿਆਸ ਹੈ ਤੇ ਇੱਥੇ ਸੰਗਮ ਹੋ ਗਿਆ ਤੇ ਇੱਥੇ ਕੀ ਹੋ ਗਈ? ਸਤਲੁਜ ਹੋ ਗਈ। ਸੰਗਮ ਹੋਣ ਤੋਂ ਬਾਅਦ ਕੀ ਹੈ? ਇੱਕ ਬਣ ਜਾਂਦੀ ਹੈ। ਤਾਂ ਦੂਜਾ ਕੁਐਸਚਨ ਬਣਦਾ ਹੈ, ਜਿੱਥੇ ਸੰਗਮ ਹੁੰਦਾ ਹੈ ਉਹ ਕਿੱਥੇ ਹੁੰਦਾ ਹੈ? ਹਰੀਕੇ ਪੱਤਨ, ਮਤਲਬ ਕੀ ਹੈ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ।
ਅਤੇ ਕੁਐਸਚਨ ਇਹ ਬਣੇਗਾ ਦੋਸਤੋ, ਸੰਗਮ ਹੋਣ ਤੋਂ ਬਾਅਦ ਇਸ ਨਦੀ ਦਾ ਨਾਮ ਕੀ ਰਹਿ ਜਾਂਦਾ ਹੈ? ਤਾਂ ਦੋਸਤੋ, ਉਹ ਕੀ ਹੁੰਦਾ ਹੈ? ਸਤਲੁਜ ਦਰਿਆ ਹੀ ਇਸ ਦਾ ਨਾਮ ਰਹਿ ਜਾਂਦਾ ਹੈ, ਬਿਆਸ ਦਰਿਆ ਨਹੀਂ ਰਹਿੰਦਾ। ਆਪਸ਼ਨ 'ਚ ਪਾਵੇਗਾ ਸਤਲੁਜ, ਬਿਆਸ, ਦੋਨੋਂ ਜਾਂ ਕੋਈ ਨਹੀਂ। ਤਾਂ ਤੁਸੀਂ ਦੋਨੋਂ ਲਾ ਕੇ ਆਉਂਗੇ ਤੇ ਡੋਲੂ ਮੰਜਵਾ ਕੇ ਆਉਂਗੇ, ਤਾਂ ਕੀ ਹੈ, 1.25 ਨੰਬਰ ਐਗਜ਼ਾਮੀਨਰ ਨੂੰ ਦੇ ਕੇ ਆਉਂਗੇ। ਇਹ ਗਲਤੀ ਨਹੀਂ ਕਰਨੀ। ਤਾਂ ਉਸ ਤੋਂ ਬਾਅਦ ਕੀ ਨਾਮ ਰਹਿ ਜਾਂਦਾ ਇਸਦਾ? ਸਤਲੁਜ ਹੀ ਨਾਮ ਰਹਿ ਜਾਂਦਾ ਹੈ। ਤਾਂ I hope ਤੁਸੀਂ ਹੁਣ ਇਹ ਕੁਐਸਚਨ ਗਲਤ ਨਹੀਂ ਕਰਕੇ ਆਓਗੇ। ਦੋਸਤੋ, ਜੇਕਰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਤੁਹਾਡਾ ਬਣਦਾ ਹੀ ਬਣਦਾ ਹੈ, ਕਿਉਂਕਿ ਸਾਰਿਆਂ ਤੱਕ ਇਹ ਇਨਫੋਰਮੇਸ਼ਨ ਵੀ ਜਾ ਸਕੇ ਜੋ ਬਹੁਤ ਘੱਟ ਜਣਿਆਂ ਨੂੰ ਪਤਾ ਹੈ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ, ਪੰਜਾਬ ਦੇ ਦਰਿਆਵਾਂ ਦੇ ਵਹਾਅ ਦੀ ਦਿਸ਼ਾ ਕੀ ਹੈ? ਤਾਂ ਤੁਹਾਨੂੰ ਪਤਾ ਹੈ ਕਿ ਇੱਧਰਲੇ ਪਾਸੋਂ ਦਰਿਆ ਆਉਂਦੇ ਹਨ ਤੇ ਇੱਧਰ ਨੂੰ ਜਾਂਦੇ ਹਨ, ਤੇ ਦੇਖਿਆ ਜਾਵੇ ਤਾਂ ਪੂਰਬ ਤੋਂ ਆਉਂਦੇ ਹਨ ਤੇ ਉੱਧਰੋਂ ਆਉਂਦੇ ਹਨ ਤੇ ਉੱਤਰ ਪੂਰਬ ਤੋਂ ਆ ਰਹੇ ਹਨ ਤੇ ਦੱਖਣ ਪੱਛਮ ਨੂੰ ਇਹ ਜਾ ਰਹੇ ਹਨ। ਤਾਂ ਸਿੱਧਾ ਹੀ ਕੀ ਆ ਜਾਵੇਗਾ? ਉੱਤਰ ਪੂਰਬ ਤੋਂ ਦੱਖਣ ਪੱਛਮ ਤੁਹਾਡਾ ਆਨਸਰ ਹੋ ਜਾਵੇਗਾ। ਜੇਕਰ ਤੁਸੀਂ ਮੈਪ ਤੇ ਚੰਗੀ ਤਰ੍ਹਾਂ ਪੜ੍ਹਿਆ ਹੋਇਆ ਹੈ ਤਾਂ ਤੁਸੀਂ ਬਿਲਕੁਲ ਵੀ ਇਸ ਨੂੰ ਗਲਤ ਨਹੀਂ ਕਰ ਪਾਓਗੇ ਤੇ ਵਿਦਇਨ ਸੈਕਿੰਡ ਦੇ ਵਿੱਚ ਇਹ ਕੁਐਸਚਨ ਤੁਸੀਂ ਸਹੀ ਕਰਕੇ ਆਓਗੇ। ਜੇਕਰ ਤੁਸੀਂ ਮੈਪ ਨਹੀਂ ਦੇਖਿਆ ਤਾਂ ਉੱਥੇ ਤੁਹਾਡੇ 7-10 ਸੈਕਿੰਡ ਲੱਗ ਸਕਦੇ ਹਨ। ਤਾਂ ਦੋਸਤੋ, ਉੱਥੇ ਤੁਸੀਂ ਪਿੱਛੇ ਰਹਿ ਜਾਓਗੇ ਦੂਸਰਿਆਂ ਦੇ ਨਾਲ, ਦੂਸਰੇ ਅੱਗੇ ਚਲੇ ਜਾਣਗੇ ਤੇ ਤੁਸੀਂ ਕੀ ਹੈ, ਉਹੀ ਮੈਥ ਰੀਜਨਿੰਗ ਦੇ ਵਿੱਚ ਘੱਟ ਸਮ ਸੋਲਵ ਕਰੋਗੇ ਤੇ ਦੂਜੇ ਜ਼ਿਆਦਾ ਸਮ ਸੋਲਵ ਕਰਕੇ ਮੈਰਿਟ ਵਿੱਚ ਚਲੇ ਜਾਣਗੇ। ਤਾਂ ਇੰਨਾ ਕੀ ਫਰਕ ਹੁੰਦਾ ਹੈ ਸਾਰੇ ਕੈਂਡੀਡੇਟਸ ਦਾ। ਤਾਂ ਤਿਆਰੀ ਸਾਰੇ ਕਰਦੇ ਹਨ, ਬਸ ਇੱਥੋਂ ਉਹ ਮਾਰ ਖਾ ਜਾਂਦੇ ਹਨ। ਤਾਂ ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ ਕਿ ਗੁਰੂ ਹਰਗੋਬਿੰਦ ਥਰਮਲ ਪਲਾਂਟ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਗੁਰੂ ਹਰਗੋਬਿੰਦ ਥਰਮਲ ਪਲਾਂਟ ਤਾਂ ਬਹੁਤ ਇੰਪੋਰਟੈਂਟ ਹੈ, ਕਿਉਂਕਿ ਦੋਸਤੋ ਇੱਕ ਥਰਮਲ ਪਲਾਂਟ ਹੈ ਜੋ ਸਰਕਾਰੀ ਬਣ ਚੁੱਕਿਆ ਹੈ। ਉਹ ਕਿੱਥੇ ਹੈ, ਉਸ ਦਾ ਨਾਮ ਕੀ ਰੱਖਿਆ ਗਿਆ ਅਤੇ ਉਹ ਕਿਹੜੀ ਸਰਕਾਰ ਨੇ ਸਰਕਾਰੀ ਬਣਾਇਆ ਹੈ? ਤਾਂ ਇਹ ਤਿੰਨੇ ਚੀਜ਼ਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸਣੀਆਂ ਹਨ ਅਤੇ ਕਿਹੜੀ ਸਰਕਾਰ ਦੇ ਮੁੱਖ ਮੰਤਰੀ ਨੇ ਇਸ ਨੂੰ ਸਰਕਾਰੀ ਘੋਸ਼ਿਤ ਕੀਤਾ ਹੈ, ਤਾਂ ਇਹ ਵੀ ਕਮੈਂਟ ਬਾਕਸ ਵਿੱਚ ਦੱਸਣਾ ਹੀ ਦੱਸਣਾ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ। ਇਸ ਦਾ ਰਾਈਟ ਆਨਸਰ ਤਾਂ ਕੀ ਆ ਜਾਵੇਗਾ? ਬਠਿੰਡਾ ਆ ਜਾਵੇਗਾ। ਤੁਹਾਨੂੰ ਮੈਂ ਦੱਸ ਦੇਵਾਂ ਕਿ ਹਰਗੋਬਿੰਦ ਥਰਮਲ ਪਲਾਂਟ ਹੈ ਜੋ ਲਹਿਰਾ ਮੁਹੱਬਤ ਹੈ, ਬਠਿੰਡਾ ਦੇ ਵਿੱਚ ਪੈਂਦਾ ਹੈ ਲਹਿਰਾ, ਤਾਂ ਉੱਥੇ ਹੈ ਗੁਰੂ ਹਰਗੋਬਿੰਦ ਥਰਮਲ ਪਲਾਂਟ। ਇਹ ਯਾਦ ਰੱਖਣਾ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਜਦੋਂ ਨਹੀਂ ਪਤਾ ਹੁੰਦਾ ਇਸ ਤਰ੍ਹਾਂ ਦਾ ਕੁਐਸਚਨ ਤਾਂ ਉਹ ਕੀ ਹੈ, ਜਾਂ ਤਾਂ ਸਕਿਪ ਕਰਕੇ ਆਉਂਗੇ ਜਾਂ ਤੁੱਕਾ ਲਾ ਕੇ ਆਉਂਗੇ। T for ਤੁੱਕਾ ਜਾਂ ਕੀ ਐਸ ਫੋਰ ਸਕਿਪ, ਦੋ ਚੀਜ਼ਾਂ ਹੀ ਰਹਿ ਜਾਂਦੀਆਂ ਹਨ। ਤਾਂ ਅਗਲੇ ਕੁਐਸਚਨ ਵੱਲ ਚੱਲਦੇ ਹਾਂ ਦੋਸਤੋ। ਕਹਿੰਦਾ ਹੈ, ਸਤਲੁਜ ਯਮੁਨਾ ਲਿੰਕ ਨਹਿਰ ਦੇ ਸੰਬੰਧ ਵਿੱਚ ਵਿਵਾਦ ਕਿਹਨਾਂ ਵਿੱਚ ਹੈ? ਤਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ ਹੀ ਇਹ ਵਿਵਾਦ ਹੈ, ਜਿਸ ਨੂੰ ਕੀ ਹੈ SYL ਨਹਿਰ ਵੀ ਕਹਿੰਦੇ ਹਨ। ਸਤਲੁਜ ਯਮੁਨਾ ਲਿੰਕ ਨਹਿਰ ਹੈ ਜੋ ਇਹ ਕੀ ਹੈ, ਪੰਜਾਬ ਅਤੇ ਹਰਿਆਣਾ ਦੇ ਵਿੱਚ ਕੀ ਹੈ ਇਸ ਦਾ ਵਿਵਾਦ ਚੱਲ ਰਿਹਾ ਹੈ। ਇਸ ਦੇ ਵਿੱਚ ਕੋਈ ਇੰਨਾ ਹੈ ਨਹੀਂ ਸੀ ਦੋਸਤੋ, ਇਹ ਸਾਰਿਆਂ ਦਾ ਨੰਬਰ ਪੱਕਾ ਹੋਵੇਗਾ। ਪੰਜਾਬ ਵਿੱਚ ਕਿਹੜੀ ਮੌਸਮੀ ਨਦੀ ਵਗਦੀ ਹੈ? ਤਾਂ ਬਿਆਸ ਹੈ ਜੋ ਇਹ ਕੀ ਹੈ ਸਦਾਬਹਾਰ ਦਰਿਆ ਹੈ। ਰਾਵੀ ਵੀ ਸਦਾਬਹਾਰ ਹੈ, ਸਤਲੁਜ ਵੀ ਸਦਾਬਹਾਰ ਹੈ ਤੇ ਘੱਗਰ ਹੈ ਜੋ ਪੰਜਾਬ ਤੋਂ ਬਾਹਰ ਨਿਕਲ ਕੇ ਕੀ ਨਾਮ ਪੈ ਜਾਂਦਾ ਹੈ ਦੋਸਤੋ, ਯਾਦ ਰੱਖਣਾ ਹੈ, ਹਾਕਰਾ ਨਦੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਨੂੰ ਪੁਰਾਣੇ ਸਮੇਂ ਵਿੱਚ ਕੀ ਕਿਹਾ ਜਾਂਦਾ ਸੀ? ਸਰਸਵਤੀ ਵੀ ਕਿਹਾ ਜਾਂਦਾ ਹੈ, ਪੁਰਾਣੀ ਸਰਸਵਤੀ ਵੀ ਕਿਹਾ ਜਾਂਦਾ ਹੈ। ਅਤੇ ਕਿੱਥੇ ਇਹ ਲੁਪਤ ਹੁੰਦੀ ਹੈ ਜਾ ਕੇ? ਹਨੂੰਮਾਨਗੜ੍ਹ ਦੇ ਵਿੱਚ ਇਹ ਲੁਪਤ ਹੁੰਦੀ ਹੈ, ਮਤਲਬ ਕੀ ਹੈ ਰਾਜਸਥਾਨ ਦੇ ਵਿੱਚ ਜਾ ਕੇ ਇਹ ਲੁਪਤ ਹੋ ਜਾਂਦੀ ਹੈ। ਤੇ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਨੂੰ ਲੱਗਦੀ ਹੈ ਦੋਸਤੋ? ਇਹ 4 ਜ਼ਿਲ੍ਹਿਆਂ ਨੂੰ ਲੱਗਦੀ ਹੈ। ਕਿਹੜੇ ਕਿਹੜੇ, ਉਹ ਕਮੈਂਟ ਬਾਕਸ ਵਿੱਚ ਦੱਸਣਾ ਤੁਹਾਡਾ ਕੰਮ ਹੈ। ਪ੍ਰੈਕਟਿਸ ਤੁਹਾਡੀ ਬਹੁਤ ਜ਼ਿਆਦਾ ਵਧੀਆ ਹੋਵੇਗੀ ਜੇਕਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਰਿਸਪੌਂਸ ਦਿਓਗੇ, ਆਪਦਾ ਕੀ ਹੈ ਜੋ ਵੀ ਗਲਤ ਹੋਵੇ ਸਹੀ ਹੋਵੇ ਆਨਸਰ ਲਿਖੋਗੇ। ਤਾਂ ਦੋਸਤੋ ਤੁਹਾਡਾ ਜੇ ਗਲਤ ਹੋਵੇਗਾ ਤਾਂ ਤੁਸੀਂ ਦੁਬਾਰਾ ਉਸ ਨੂੰ ਗਲਤ ਨਹੀਂ ਕਰੋਗੇ, ਸਹੀ ਹੋ ਜਾਵੇਗਾ। ਜੇਕਰ ਸਹੀ ਹੋਵੇਗਾ ਤਾਂ ਵੈਲ ਐਂਡ ਗੁੱਡ ਹੋਵੇਗਾ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਕਹਿੰਦਾ ਹੈ ਘੱਗਰ ਦਰਿਆ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚ ਵਗਦਾ ਹੈ? ਤਾਂ ਘੱਗਰ ਦਰਿਆ ਆਪਾਂ ਹੁਣੇ ਗੱਲ ਕੀਤੀ ਹੈ, 4 ਜ਼ਿਲ੍ਹਿਆਂ ਦੇ ਵਿੱਚ ਵਗਦਾ ਹੈ। ਤੇ ਕਿਹੜੇ ਕਿਹੜੇ ਜ਼ਿਲ੍ਹੇ ਹਨ ਤਾਂ ਉਹ ਤੁਸੀਂ ਕੀ ਹੈ ਕਮੈਂਟ ਬਾਕਸ ਵਿੱਚ ਦੱਸਣਾ ਹੈ। ਹੋਮਵਰਕ ਹੈ ਦੋਸਤੋ ਤੁਹਾਡਾ, ਕਮੈਂਟ ਬਾਕਸ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਉਹ 4 ਜ਼ਿਲ੍ਹੇ ਕਿਹੜੇ ਕਿਹੜੇ ਹਨ। ਘੱਗਰ ਦਰਿਆ ਕਿੱਥੇ ਵਗਦਾ ਹੈ, ਪੰਜਾਬ ਦੇ 4 ਜ਼ਿਲ੍ਹੇ ਦੱਸਣੇ ਜਿਨ੍ਹਾਂ ਦੇ ਨਾਲ ਵਹਿੰਦਾ ਹੈ। ਅਗਲਾ ਕੁਐਸਚਨ ਕਹਿੰਦਾ ਹੈ ਅੰਮ੍ਰਿਤਸਰ ਜ਼ਿਲ੍ਹਾ ਕਿਹੜੀ ਕਿਹੜੀ ਨਹੀਂ ਕਿਹੜੀਆਂ ਆਊਗਾ ਇੱਥੇ, ਕਿਹੜੀਆਂ ਦੋ ਨਦੀਆਂ ਦੇ ਵਿੱਚ ਸਥਿਤ ਹੈ? ਤਾਂ ਕੁਐਸਚਨ ਆ ਗਿਆ ਦੋਸਤੋ ਕਿ ਤੁਹਾਨੂੰ ਮੈਂ ਕਿਹਾ ਹੈ 4 ਤੇ 4, ਦੁਆਬੇ ਦੇ ਵੀ 4 ਤੇ ਮਾਝੇ ਦੇ ਵੀ 4 ਯਾਦ ਕਰਨੇ ਹਨ ਇਹ ਮਾਝੇ ਦੇ। ਤੇ ਇਹਨਾਂ ਚਾਰਾਂ ਦੇ ਵਿੱਚੋਂ ਜਿਹੜਾ ਅੰਮ੍ਰਿਤਸਰ ਹੈ ਇਹ ਕੀ ਹੈ ਮਾਝਾ ਏਰੀਆ ਹੈ, ਤਾਂ ਸਾਰਿਆਂ ਨੂੰ ਪਤਾ ਹੋਵੇਗਾ। ਤਾਂ ਬਿਆਸ ਅਤੇ ਸਤਲੁਜ ਤਾਂ ਸਰ ਜੀ ਅਸੀਂ ਗਲਤ ਕਰ, ਕਿਉਂਕਿ ਇਹ ਬਾਰੀ ਦੁਆਬ ਹੈ ਤੇ ਬੱਬੇ ਤੇ ਬਿਆਸ, ਰਾਰੇ ਤੇ ਰਾਵੀ, ਤਾਂ ਇਸ ਦਾ ਆਨਸਰ ਆ ਜਾਵੇਗਾ ਬਿਆਸ ਅਤੇ ਰਾਵੀ ਇਸ ਦਾ ਕੀ ਹੈ ਕਰੈਕਟ ਐਂਡ ਕਰੈਕਟ ਆਨਸਰ ਆ ਜਾਵੇਗਾ ਦੋਸਤੋ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਅਗਲਾ ਕੁਐਸਚਨ ਕਹਿੰਦਾ ਹੈ ਕਿਹੜੇ ਜ਼ਿਲ੍ਹੇ ਦੀ ਸਤਲੁਜ ਨਦੀ ਨਾਲ ਸਭ ਤੋਂ ਲੰਮੀ ਸੀਮਾ ਹੈ? ਤਾਂ ਆ ਗਿਆ ਦੋਸਤੋ 1.25 ਨੰਬਰ ਵਾਲਾ ਕੁਐਸਚਨ। ਤਾਂ ਇੱਥੇ ਕੀ ਹੈ ਪੂਰੀ ਤਰ੍ਹਾਂ ਡੋਲੂ ਮਾਂਜਿਆ ਜਾਵੇਗਾ, ਸਾਫ਼ ਹੋ ਜਾਵੇਗਾ ਚੰਗੀ ਤਰ੍ਹਾਂ। ਜੇਕਰ ਮਾੜਾ ਮੋਟਾ ਵੀ ਰਹਿੰਦਾ ਹੋਇਆ ਤਾਂ ਉਹ ਵੀ ਸਾਫ਼ ਹੋ ਜਾਵੇਗਾ। ਕਿਸ ਤਰ੍ਹਾਂ ਦੋਸਤੋ ਦੇਖੋ, ਕਿਹੜੇ ਜ਼ਿਲ੍ਹੇ ਦੀ ਸਤਲੁਜ ਨਦੀ ਨਾਲ ਸਭ ਤੋਂ ਲੰਬੀ ਸੀਮਾ ਹੈ? ਤਾਂ ਸਾਰੇ ਜੋ ਵਿਦਵਾਨ ਬੈਠੇ ਹੋਣਗੇ ਪੇਪਰ ਦੇ ਵਿੱਚ, ਕਿਉਂਕਿ ਤਿਆਰੀ ਸਾਰਿਆਂ ਦੀ ਹੋਵੇਗੀ ਤੇ ਸਾਰੇ ਵਿਦਵਾਨ ਵੀ ਹੋਣਗੇ, ਅਤੇ ਉਹ ਕਹਿਣਗੇ ਕਿ ਸਭ ਤੋਂ ਵੱਡਾ ਜ਼ਿਲ੍ਹਾ ਹੈ ਜੋ ਲੁਧਿਆਣਾ ਹੈ, ਮੈਨਚੈਸਟਰ ਆਫ ਪੰਜਾਬ ਕਿਹਾ ਜਾਂਦਾ ਹੈ, ਤਾਂ ਉਹ ਇਸ ਦਾ ਰਾਈਟ ਆਨਸਰ ਹੈ। ਤਾਂ ਉਹ ਕੀ ਹੋ ਜਾਣਗੇ? ਗਲਤ ਹੋ ਜਾਣਗੇ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਕੀ ਹੋਵੇਗਾ? ਫਿਰੋਜ਼ਪੁਰ ਹੋਵੇਗਾ। ਯਾਦ ਰੱਖਣਾ ਹੈ, ਫਿਰੋਜ਼ਪੁਰ ਹੈ ਜਿਸ ਦੀ ਸਭ ਤੋਂ ਲੰਮੀ ਸੀਮਾ ਲੱਗਦੀ ਹੈ ਸਤਲੁਜ ਨਦੀ ਦੇ ਨਾਲ। ਕਿਹੜੇ ਜ਼ਿਲ੍ਹੇ ਦੀ ਲੱਗਦੀ ਹੈ? ਤਾਂ ਫਿਰੋਜ਼ਪੁਰ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ, ਸਤਲੁਜ ਅਤੇ ਬਿਆਸ ਨਦੀਆਂ ਦਾ ਸੰਗਮ ਕਿੱਥੇ ਹੁੰਦਾ ਹੈ? ਤਾਂ ਸਤਲੁਜ ਅਤੇ ਬਿਆਸ ਨਦੀਆਂ ਦਾ ਸੰਗਮ ਤੁਹਾਨੂੰ ਮੈਂ ਦੱਸਿਆ ਹੈ ਕਿ ਸਰ ਜੀ ਹਰੀਕੇ ਪੱਤਣ ਵਿਖੇ ਹੁੰਦਾ ਹੈ। ਹਰੀਕੇ ਪੱਤਣ ਅਤੇ ਉਸ ਤੋਂ ਬਾਅਦ ਕਿਹੜਾ ਨਾਮ ਰਹਿ ਜਾਂਦਾ ਹੈ? ਓਨਲੀ ਸਤਲੁਜ ਰਹਿ ਜਾਂਦਾ ਹੈ, ਬਿਆਸ ਨਾਮ ਨਹੀਂ ਰਹਿੰਦਾ। ਹਰੀਕੇ ਪੱਤਣ ਤੋਂ ਬਾਅਦ, ਸੰਗਮ ਹੋਣ ਤੋਂ ਬਾਅਦ ਸਤਲੁਜ ਦਰਿਆ ਰਹਿ ਜਾਂਦਾ ਹੈ। ਸਤਲੁਜ ਅਤੇ ਬਿਆਸ ਨਦੀਆਂ ਦਾ ਸੰਗਮ ਕਿੱਥੇ ਹੁੰਦਾ ਹੈ? ਤਾਂ ਯਾਦ ਰੱਖਣੀ ਹੈ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਤਾਂ ਹੁਣ ਦੋਸਤੋ, ਤੁਹਾਡਾ ਕੁਐਸਚਨ ਬਣ ਗਿਆ ਕਿ ਡਿਵੀਜ਼ਨ, ਸਾਡੀਆਂ ਡਿਵੀਜ਼ਨ ਕਿੰਨੀਆਂ ਹਨ? ਛੇਤੀ ਛੇਤੀ ਦੱਸ ਦਿਓ ਕਮੈਂਟ ਬਾਕਸ ਦੇ ਵਿੱਚ ਇਹ ਕਿੰਨੀਆਂ ਹਨ, ਅਤੇ ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਫਿਰੋਜ਼ਪੁਰ ਇਹ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦੇ ਹਨ? ਤਰਨਤਾਰਨ ਦੀ ਵੀ ਡਿਵੀਜ਼ਨ ਦੱਸਣੀ ਹੈ, ਫਿਰੋਜ਼ਪੁਰ, ਅੰਮ੍ਰਿਤਸਰ ਦੀ ਵੀ, ਕਪੂਰਥਲਾ ਦੀ ਅਤੇ ਫਿਰੋਜ਼ਪੁਰ ਦੀ ਵੀ। ਚਾਰਾਂ ਦੀਆਂ ਤੁਸੀਂ ਕੀ ਕਰਨੀਆਂ ਹਨ? ਡਿਵੀਜ਼ਨਾਂ ਦੱਸਣੀਆਂ ਹਨ। ਇਹ ਕਮੈਂਟ ਬਾਕਸ ਵਿੱਚ ਛੇਤੀ ਛੇਤੀ ਦੱਸ ਦਿਓ ਦੋਸਤੋ, ਜੇਕਰ ਤੁਹਾਨੂੰ ਪਤਾ ਹੈ ਇਸ ਦੇ ਬਾਰੇ। ਜੇਕਰ ਨਹੀਂ ਪਤਾ ਤਾਂ ਨਾ ਦੱਸਿਓ, ਕੋਈ ਗੱਲ ਨਹੀਂ ਦੋਸਤੋ, ਕਿਉਂਕਿ ਜੇਕਰ ਪਤਾ ਹੈ ਕਿਹੜੀਆਂ ਕਿਹੜੀਆਂ ਡਿਵੀਜ਼ਨਾਂ ਹਨ, ਉਹ ਤੁਹਾਨੂੰ ਮੈਂ ਵੀਡੀਓ ਵਿੱਚ ਦੱਸਿਆ ਵੀ ਹੈ, ਬਹੁਤ ਵਾਰ ਦੱਸਿਆ ਹੈ, ਤੇ ਵੈਸੇ ਵੀ ਤੁਹਾਨੂੰ ਪਤਾ ਹੋਵੇਗਾ। ਤੇ ਤੁਸੀਂ ਥੋੜ੍ਹਾ ਮੋਟਾ ਜੇਕਰ ਨਹੀਂ ਆਉਂਦਾ ਤਾਂ ਤੁੱਕਾ ਲਾ ਕੇ ਦੇਖਣਾ ਕਿ ਤੁਹਾਡਾ ਸਹੀ ਹੋ ਰਿਹਾ ਹੈ। ਜੇਕਰ ਉਹ ਸਹੀ ਹੋ ਗਿਆ ਤਾਂ ਤੁੱਕੇ ਤੋਂ ਬਾਅਦ ਕੀ ਹੋ ਜਾਵੇਗਾ? ਉਹ ਸਹੀ ਰੂਪ ਧਾਰਨ ਕਰ ਜਾਵੇਗਾ। ਅਗਲੇ ਕੁਐਸਚਨ ਦੀ ਗੱਲ ਕਰੀਏ ਤਾਂ ਕਹਿੰਦਾ ਹੈ ਦੋਸਤੋ, ਪੱਛਮੀ ਪੰਜਾਬ ਦਾ ਕਿਹੜਾ ਸ਼ਹਿਰ ਪਾਕਿਸਤਾਨ ਦੀ ਸਰਹੱਦ ਦੇ ਨੇੜੇ ਹੈ? ਤਾਂ ਇਹ ਵੀ ਕੀ ਹੋ ਜਾਵੇਗਾ? 1.25 ਨੰਬਰ ਲੈ ਕੇ ਜਾਣ ਵਾਲਾ ਕੁਐਸਚਨ, ਕਿਉਂਕਿ ਪੇਪਰ ਦੇ ਵਿੱਚ ਟਾਈਮ ਪ੍ਰੈਸ਼ਰ ਹੋਣ ਕਰਕੇ ਕੀ ਆ, ਉੱਥੇ ਦਿਮਾਗ ਇੰਨਾ ਕੁ ਜ਼ਿਆਦਾ ਹੋਵੇਗਾ ਕਿ ਸਾਡਾ ਪੱਛਮੀ ਪੰਜਾਬ, ਪੂਰਬੀ ਪੰਜਾਬ ਤਾਂ ਅਸੀਂ ਸੋਚਣ ਨੂੰ ਮਿਲਣਾ ਨਹੀਂ, ਅਸੀਂ ਤਾਂ ਇਕੱਲਾ ਪੰਜਾਬ ਕਵਾਂਗੇ। ਪੰਜਾਬ ਦਾ ਕਿਹੜਾ ਸ਼ਹਿਰ ਪਾਕਿਸਤਾਨ ਦੀ ਸਰਹੱਦ ਦੇ ਨੇੜੇ ਹੈ? ਤਾਂ ਸਿੱਧਾ ਲਾਵਾਂਗੇ ਅੰਮ੍ਰਿਤਸਰ ਇਸ ਦਾ ਆਨਸਰ ਹੈ, ਤਾਂ ਗਲਤ ਹੋ ਜਾਵੇਗਾ ਦੋਸਤੋ। ਅੰਮ੍ਰਿਤਸਰ ਇਸ ਦਾ ਆਨਸਰ ਨਹੀਂ ਹੋਵੇਗਾ। ਇਸ ਕਰਕੇ ਕੀ ਹੈ, ਮੈਂ ਤੁਹਾਨੂੰ 1.25 ਨੰਬਰ ਵਾਲਾ ਕੁਐਸਚਨ ਕਿਹਾ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਪੱਛਮੀ ਪੰਜਾਬ, ਮਤਲਬ ਕਿ ਪਾਕਿਸਤਾਨ ਦਾ ਕਿਹੜਾ ਸ਼ਹਿਰ ਪਾਕਿਸਤਾਨ ਦੀ ਸਰਹੱਦ ਦੇ ਨੇੜੇ ਹੈ? ਤਾਂ ਖੇਮਕਰਨ ਹੈ ਜੋ ਇਹ ਕੀ ਹੈ, ਬਿਲਕੁਲ ਸਰਹੱਦ ਦੇ ਨੇੜੇ ਹੈ। ਅਤੇ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ ਦਾ ਨਾਮ ਦੱਸਣਾ ਹੈ ਕਮੈਂਟ ਬਾਕਸ ਦੇ ਵਿੱਚ ਦੋਸਤੋ, ਸਾਰਿਆਂ ਨੂੰ ਪਤਾ ਹੋਵੇਗਾ ਅਤੇ ਪਾਕਿਸਤਾਨ ਅਤੇ ਅਫਗਾਨਿਸਤਾਨ, ਭਾਰਤ ਅਤੇ ਅਫਗਾਨਿਸਤਾਨ ਦੋਨਾਂ ਦੇਸ਼ਾਂ ਦੀਆਂ ਹੱਦਾਂ ਦੇ ਨਾਮ ਵੀ ਦੱਸਣੇ ਹਨ, ਕਿਉਂਕਿ ਪੇਪਰ ਦੇ ਵਿੱਚ ਵਾਰ-ਵਾਰ ਐਗਜ਼ਾਮੀਨਰ ਪੁੱਛ ਰਿਹਾ ਹੈ। ਜਿਸ ਦਿਨ ਮੈਂ ਇਹ ਵੀਡੀਓ ਲੈ ਕੇ ਆਇਆ, ਉਸ ਦਿਨ ਤੁਹਾਡਾ ਕੀ ਹੈ, ਜੇਕਰ ਅੱਜ ਗਲਤ ਹੋ ਗਿਆ ਤਾਂ 101% ਉਹਦੇ ਸਹੀ ਹੋਵੇਗਾ ਦੋਸਤੋ, ਤਾਂ ਉਹ ਵੀ ਆਨਸਰ ਦੇਣਾ ਹੈ। ਅਗਲਾ ਕਹਿੰਦਾ ਹੈ ਕਿ ਕਿਹੜਾ ਮੰਤਰਾਲਾ ਭਾਰਤ ਦੀ ਮਰਦਮਸ਼ੁਮਾਰੀ ਕਰਾਉਂਦਾ ਹੈ? ਤਾਂ ਭਾਰਤ ਦੀ ਮਰਦਮਸ਼ੁਮਾਰੀ ਹੈ, ਮਰਦਮਸ਼ੁਮਾਰੀ ਕਰਾਉਂਦਾ ਹੈ ਤਾਂ ਉਹ ਹੈ, ਇਹ ਫੈਕਚੁਅਲ ਜਿਹਾ ਕੁਐਸਚਨ ਹੈ, ਗ੍ਰਹਿ ਮੰਤਰਾਲਾ ਹੈ ਜੋ ਇਹ ਕੀ ਹੈ, ਭਾਰਤ ਦੀ ਮਰਦਮਸ਼ੁਮਾਰੀ ਕਰਾਉਂਦਾ ਹੈ। ਦੋਸਤੋ, ਯਾਦ ਰੱਖਣਾ, ਗ੍ਰਹਿ ਮੰਤਰਾਲਾ ਤੇ ਸਾਡੇ ਹੋਮ ਮਿਨਿਸਟਰ ਹਨ ਜੋ ਭਾਰਤ ਦੇ ਅਤੇ ਪੰਜਾਬ ਦੇ ਦੋਨਾਂ ਦੇ ਦੱਸ ਦੇਣਾ ਹੈ। ਤਾਂ ਨਾਮ ਕੀ ਹੈ? ਤੁਸੀਂ ਕਮੈਂਟ ਬਾਕਸ ਵਿੱਚ ਛੇਤੀ ਛੇਤੀ ਦੱਸ ਦਿਓ ਕਿ ਇਹਨਾਂ ਦਾ ਨਾਮ ਕੀ ਹੈ ਦੋਸਤੋ, ਇਹ ਕੀ ਹੈ ਤੁਸੀਂ ਦੱਸਣਾ ਹੈ। ਇਨਾਮੀ ਬਾਗ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਤਾਂ ਇਨਾਮੀ ਬਾਗ ਦੀ ਆਪਾਂ ਕੀ ਕਰਾਂਗੇ, ਵਿਦ ਟ੍ਰਿਕ ਕਰਾਂਗੇ, ਬਹੁਤ ਜ਼ਿਆਦਾ ਸੌਖਾ ਹੈ ਦੋਸਤੋ। ਜੇਕਰ ਤੁਹਾਨੂੰ ਮਾੜਾ ਮੋਟਾ ਵੀ ਪਤਾ ਹੋਇਆ ਕਿ ਸਾਖਰਤਾ ਦਰ ਕਿੱਥੇ ਹੈ, ਸਰ ਜੀ ਸਾਨੂੰ ਪਤਾ ਹੈ ਹੁਸ਼ਿਆਰਪੁਰ ਦੇ ਵਿੱਚ ਹੈ। ਸਭ ਤੋਂ ਵੱਧ ਜੰਗਲ ਕਿੱਥੇ ਹਨ? ਜਿੱਥੇ ਹੁਸ਼ਿਆਰ ਲੋਕ ਹਨ ਉਹ ਕੀ ਹੈ, ਜੰਗਲਾਂ ਹੇਠਾਂ ਬਹਿ ਕੇ ਪੜ੍ਹਦੇ ਹੋਣਗੇ, ਤਾਂ ਉਹ ਵੀ ਕੀ ਹੈ, ਹੁਸ਼ਿਆਰਪੁਰ ਦੇ ਵਿੱਚ ਹਨ। ਅਤੇ ਜਦੋਂ ਸਕੂਲਾਂ ਦੇ ਵਿੱਚ ਨੰਬਰ ਜ਼ਿਆਦਾ ਹੁੰਦੇ ਹਨ ਤਾਂ ਉਸ ਨੂੰ ਕੀ ਕੀਤਾ ਜਾਂਦਾ, ਕੋਈ ਨਾ ਕੋਈ ਇਨਾਮ ਦਿੱਤਾ ਜਾਂਦਾ, ਭਾਵੇਂ ਟੋਫੀ ਹੋਵੇ, ਭਾਵੇਂ ਪੈੱਨ ਹੋਵੇ, ਭਾਵੇਂ ਚੋਕਲੇਟ ਹੋਵੇ ਅਤੇ ਭਾਵੇਂ ETC ਕੁਛ ਮਰਜ਼ੀ ਹੋਵੇ, ਤਾਂ ਇਨਾਮ ਵੀ ਉਹਨਾਂ ਨੂੰ ਦਿੱਤਾ ਜਾਵੇਗਾ ਜੋ ਜ਼ਿਆਦਾ ਪੜ੍ਹਨਗੇ, ਤਾਂ ਉਹ ਵੀ ਕੀ ਹੈ, ਹੁਸ਼ਿਆਰਪੁਰ ਦਾ। ਦੋਸਤੋ, ਇਹ ਟ੍ਰਿਕ ਕਿਸ ਤਰ੍ਹਾਂ ਦੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਟ੍ਰਿਕ ਸਾਰਿਆਂ ਨੂੰ ਪਤਾ ਲੱਗ ਸਕੇ। ਤਾਂ ਇਨਾਮੀ ਬਾਗ ਹੈ ਜੋ ਉਹ ਕਿੱਥੇ ਹੈ? ਸਰ ਜੀ ਹੁਸ਼ਿਆਰਪੁਰ ਦੇ ਵਿੱਚ ਹੈ। ਤਾਂ ਇਹ ਕੀ ਹੈ, ਮੋਸਟ ਰਿਪੀਟਡ ਕੁਐਸਚਨ ਹੈ ਤੇ ਇਹ ਕੀ ਹੈ, 1.25 ਨੰਬਰ ਲੈ ਕੇ ਜਾਣ ਵਾਲਾ ਕੁਐਸਚਨ ਬਣਦਾ ਹੈ, ਜਿੰਨੇ ਵਾਰ ਵੀ ਪੇਪਰ 'ਚ ਆਇਆ ਹੈ। ਇਨਾਮੀ ਬਾਗ ਸਾਰੇ ਪੜ੍ਹ ਕੇ ਜਾਂਦੇ ਨੇ, ਬਟ ਉੱਥੇ ਜਾ ਕੇ ਭੁੱਲ ਜਾਂਦੇ ਨੇ, ਬਟ ਅੱਜ ਤੋਂ ਬਾਅਦ ਤੁਸੀਂ ਨਹੀਂ ਭੁੱਲੋਗੇ ਜੇਕਰ ਧਿਆਨ ਨਾਲ ਇਹ ਟ੍ਰਿਕ ਨੂੰ ਸਮਝਿਆ ਹੋਇਆ। ਅਗਲਾ ਕੁਐਸਚਨ ਕਹਿੰਦਾ ਹੈ ਦੋਸਤੋ ਕਿ ਇਹਨਾਂ ਵਿੱਚੋਂ ਕਿਹੜਾ ਐਕਸ ਸੀਟੂ ਕੰਜ਼ਰਵੇਸ਼ਨ ਦਾ ਉਪਾਅ ਨਹੀਂ ਹੈ? ਤਾਂ ਇੱਕ ਹੁੰਦੇ ਹਨ ਸਾਡੇ ਕੰਜ਼ਰਵੇਸ਼ਨ ਰਿਜ਼ਰਵ ਤੇ ਇੱਕ ਹੁੰਦਾ ਹੈ ਸਾਡਾ ਕਮਿਊਨਿਟੀ ਰਿਜ਼ਰਵ। ਤਾਂ ਇਹਨਾਂ ਨੇ ਕੰਜ਼ਰਵੇਸ਼ਨ ਕਿਹਾ ਹੈ, ਐਕਸ ਸੀਟੂ ਕਿਹਾ ਹੈ, ਤਾਂ ਕੀ ਹੈ, ਫੈਕਚੁਅਲ ਜਿਹਾ ਕੁਐਸਚਨ ਹੈ, ਇਸ ਦਾ ਕੀ ਹੈ, ਵਾਈਲਡ ਲਾਈਫ ਸੈਂਚੁਰੀ ਕੀ ਹੈ, ਇਸ ਦਾ ਆਨਸਰ ਆ ਜਾਏਗਾ। ਵਾਈਲਡ ਲਾਈਫ ਸੈਂਚੁਰੀ ਇਸ ਦਾ ਆਨਸਰ ਆ ਜਾਏਗਾ। ਉਪਾਅ ਨਹੀਂ ਹੈ, ਉਸ ਬਾਰੇ ਗੱਲ ਨਹੀਂ ਕਰਦਾ, ਵਾਈਲਡ ਲਾਈਫ ਸੈਂਚੁਰੀ ਬਾਰੇ। ਅਗਲਾ ਕੁਐਸਚਨ ਕਹਿੰਦਾ ਹੈ ਦੋਸਤੋ, ਹੇਠ ਲਿਖੀਆਂ ਨਦੀਆਂ ਵਿੱਚੋਂ ਕਿਸ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ? ਤਾਂ ਮੋਸਟ ਰਿਪੀਟਡ ਕੁਐਸਚਨ ਹੈ ਤੇ IMP question ਵੀ ਹੈ ਇਹ। ਦੇਖੋ, ਪੰਜਾਬ ਦੀ ਰੀੜ੍ਹ ਦੀ ਹੱਡੀ, ਤਾਂ ਪੰਜਾਬ ਦੀ ਰੀੜ੍ਹ ਦੀ ਹੱਡੀ, ਕੱਲ੍ਹ ਮੈਂ ਤੁਹਾਨੂੰ ਕੁਐਸਚਨ ਕਰਾਇਆ ਸੀ ਕਿ ਪੰਜਾਬ ਨੂੰ ਕੀ ਹੈ ਜੋੜਨ ਵਾਲਾ ਕਿਹੜਾ ਦਰਿਆ ਹੈ? ਤਾਂ ਇੱਕੋ ਦਰਿਆ ਹੈ ਸਰ ਜੀ, ਸਾਨੂੰ ਪਤਾ ਹੈ ਕਿ RBS ਇੱਕ ਟ੍ਰਿਕ ਹੈ ਤੇ ਦੇਖਿਆ ਜਾਵੇ ਤਾਂ ਕੀ ਹੈ, ਤਿੰਨ ਹਨ ਦਰਿਆ ਤੇ 3 3 ਦੂਣੀ 6, 3 ਤੀਏ 9। ਤਾਂ ਜਿਸ ਨੂੰ ਸਭ ਤੋਂ ਵੱਧ ਜ਼ਿਲ੍ਹੇ ਲੱਗਦੇ ਹਨ, ਉੱਥੇ ਕੀ ਹੈ, ਜੋ ਨਹਿਰ ਨਿਕਲੇਗੀ ਉਹ ਕਿਹੜੀ ਹੈ? ਸਰਹਿੰਦ, ਅਤੇ ਉਹ ਵੀ ਸਭ ਤੋਂ ਲੰਮੀ ਹੋਵੇਗੀ। ਸਭ ਤੋਂ ਵੱਡਾ ਜ਼ਿਲ੍ਹਾ ਹੈ ਜੋ ਉਹ ਫਿਰੋਜ਼ਪੁਰ ਹੈ, ਤਾਂ ਜੋ ਕੀ ਹੈ ਇਸ ਦੇ ਨਾਲ ਲੱਗਦਾ ਹੈ। ਤੇ ਪੰਜਾਬ ਦੀ ਰੀੜ੍ਹ ਦੀ ਹੱਡੀ ਵੀ ਫਿਰ ਐਸੇ ਹੀ ਦਰਿਆ ਨੂੰ ਹੀ ਕਿਹਾ ਜਾਵੇਗਾ। ਤਾਂ ਇਸ ਦਾ ਆਨਸਰ ਕੀ ਹੋ ਜਾਵੇਗਾ? ਸਤਲੁਜ। ਤਾਂ ਦੋਸਤੋ, ਇਹ ਟ੍ਰਿਕ ਜੋ ਤੁਹਾਨੂੰ ਮੈਂ ਦੱਸੀਆਂ ਹਨ, ਇਹ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਦੇ ਕਮੈਂਟ ਬਾਕਸ ਵਿੱਚ ਦੱਸਣਾ ਕਿ ਤੁਹਾਨੂੰ ਇਹ ਕੁਐਸਚਨ ਕਿਸ ਤਰ੍ਹਾਂ ਦਾ ਲੱਗਿਆ ਤੇ ਪੇਪਰ ਦੇ ਵਿੱਚ ਆਉਂਦਾ ਹੈ ਤਾਂ ਤੁਸੀਂ ਜੇਕਰ ਅੱਗੇ 5 ਸੈਕਿੰਡ ਦੇ ਵਿੱਚ ਸੋਲਵ ਕਰਦੇ ਹੋ ਤਾਂ ਹੁਣ ਤੁਸੀਂ 2 ਸੈਕਿੰਡ ਦੇ ਵਿੱਚ ਦੇਖਦੇ ਸਾਰ ਇਸ ਨੂੰ ਸਹੀ ਕਰ ਦੋਗੇ। ਤਾਂ ਇਸ ਦਾ ਆਨਸਰ ਕੀ ਹੋ ਜਾਵੇਗਾ? ਸਤਲੁਜ ਦਰਿਆ ਹੋ ਜਾਵੇਗਾ। ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ ਦੋਸਤੋ ਇਸ ਨੂੰ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਇਹਨਾਂ ਵਿੱਚੋਂ ਪੰਜਾਬ ਰਾਜ ਨੇ ਕਿਹੜੀ ਨਵੀਨਤਮ ਵਾਈਲਡ ਲਾਈਫ ਸੈਂਚੁਰੀ ਸੂਚਿਤ ਕੀਤੀ ਹੈ? ਤਾਂ ਇਸ ਦਾ ਆਨਸਰ ਹੈ ਜੋ ਵਾਈਲਡ ਲਾਈਫ ਸੈਂਚੁਰੀ ਹੈ, ਵਾਈਲਡ ਲਾਈਫ ਸੈਂਚੁਰੀ ਤੇ ਨਵੀਨਤਮ ਮਤਲਬ ਕਿ ਨਵੀਂ ਪੰਜਾਬ ਰਾਜ ਨੇ ਕੀ ਹੈ, ਨਵੀਂ ਕੋਈ ਐਡ ਕੀਤੀ ਹੈ। ਤਾਂ ਉਸ ਦਾ ਆਨਸਰ ਹੈ ਦੋਸਤੋ ਨੰਗਲ ਹੈ ਜੋ ਇਸ ਦਾ ਰਾਈਟ ਆਨਸਰ ਹੈ। ਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਅਬੋਹਰ ਹੈ, ਇਸ ਨੂੰ ਕੀ ਹੈ, ਬਿਸ਼ਨੋਈ ਵੀ ਕਿਹਾ ਜਾਂਦਾ ਹੈ। ਬਿਸ਼ਨੋਈ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ ਸਾਡੀ? ਇਹ ਤਾਂ ਓਬਵੀਅਸ ਹੈ ਅਬੋਹਰ ਦੇ ਵਿੱਚ ਹੀ ਹੈ। ਤੇ ਕਾਲਾ ਹਿਰਨ ਹੈ ਜੋ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ, ਤਾਂ ਅਬੋਹਰ ਦੇ ਵਿੱਚ ਬਿਸ਼ਨੋਈ, ਅਤੇ ਇਸ ਨੂੰ ਕੀ ਕਿਹਾ ਜਾਂਦਾ ਹੈ ਹੋਰ? ਕੈਲੀਫੋਰਨੀਆ ਆਫ ਪੰਜਾਬ ਵੀ ਕਿਹਾ ਜਾਂਦਾ ਹੈ। ਦੋਸਤੋ, ਇੰਨੇ ਜ਼ਿਆਦਾ ਕੁਐਸਚਨ ਤਾਂ ਤੁਹਾਨੂੰ ਕੀ ਹੈ, ਕੋਈ ਨਾ ਕੋਈ ਕੁਐਸਚਨ ਤਾਂ ਪੇਪਰ ਦੇ ਵਿੱਚ ਦਿਖੇਗਾ ਹੀ ਦਿਖੇਗਾ। ਅਗਲਾ ਕੁਐਸਚਨ ਕਹਿੰਦਾ ਹੈ ਦੋਸਤੋ, ਪੰਜਾਬ ਵਿੱਚ ਕ੍ਰਮਵਾਰ ਕਿੰਨੇ ਰੱਖਿਆ ਸ਼ਰਨ ਸਥਲ ਅਤੇ ਕਿੰਨੇ ਕਮਿਊਨਿਟੀ ਰਿਜ਼ਰਵ ਮੌਜੂਦ ਹਨ? ਤਾਂ 1.25 ਵਾਲਾ ਕੁਐਸਚਨ ਹੈ ਇਹ। ਤਾਂ ਇੱਥੇ ਕੀ ਹੈ, ਤੁਹਾਨੂੰ ਆਪਸ਼ਨਾਂ ਹੀ ਨਹੀਂ ਉਹ ਦਿੱਤੀਆਂ ਗਈਆਂ ਕਿ 1.25 ਨੰਬਰ ਵਾਲਾ ਬਣੇ, ਬਟ ਮੈਂ ਤੁਹਾਨੂੰ ਦੱਸ ਦਿੰਦਾ ਕਿ 1.25 ਨੰਬਰ ਵਾਲਾ ਇਹ ਕੁਐਸਚਨ ਹੈ। ਤਾਂ ਦੇਖੋ ਦੋਸਤੋ, ਇੱਥੇ ਰੱਖਿਆ ਸ਼ਰਨ ਸਥਲ ਹੈ, ਤਾਂ ਇਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਕਮਿਊਨਿਟੀ ਰਿਜ਼ਰਵ ਕਹਿ ਦਿੰਦੇ ਹਾਂ। ਤਾਂ ਇੱਥੇ ਕੀ ਹੈ, ਸੌਰੀ, ਕੰਜ਼ਰਵੇਸ਼ਨ ਰਿਜ਼ਰਵ ਕਹਿੰਦੇ, ਇੱਥੇ ਕੀ ਹੈ, ਕਮਿਊਨਿਟੀ ਰਿਜ਼ਰਵ ਕਹਿ ਦਿੰਦੇ ਹਾਂ। ਤਾਂ ਜਿਹੜੇ ਕੀ ਹੈ ਕੰਜ਼ਰਵੇਸ਼ਨ ਰਿਜ਼ਰਵ ਹਨ, ਉਹ ਸਾਡੇ ਕੀ ਹੈ, ਪਹਿਲਾਂ 4 ਸੀ, ਹੁਣ ਕਿੰਨੇ ਹੋ ਗਏ ਹਨ? ਇਹ 5 ਹੋ ਗਏ ਹਨ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? 5 ਅਤੇ 4 ਹੋ ਜਾਵੇਗਾ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ, ਪੰਜਾਬ ਰਾਜ ਦੇ ਭੂਗੋਲਿਕ ਖੇਤਰ ਦਾ ਕਿੰਨਾ ਹਿੱਸਾ ਜੰਗਲ ਦੇ ਘੇਰੇ ਵਿੱਚ ਆਉਂਦਾ ਹੈ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ, ਇਸ ਦਾ ਆਨਸਰ ਹੈ, ਹੁਣ ਭੂਗੋਲਿਕ ਖੇਤਰ ਦਾ ਕਿੰਨਾ ਹਿੱਸਾ ਜੰਗਲ ਦੇ ਘੇਰੇ ਵਿੱਚ ਆਉਂਦਾ ਹੈ? ਤਾਂ ਘੇਰੇ ਵਿੱਚ ਆਉਂਦਾ ਹੈ 6.
ਸੌਰੀ, ਜਿਹੜਾ ਘੇਰੇ ਵਿੱਚ ਆਉਂਦਾ ਹੈ 3.67, ਇੱਦਾਂ ਕੀ ਹੈ ਰਾਈਟ ਆਨਸਰ ਹੋ ਜਾਵੇਗਾ। ਤੇ ਇਸ ਤੋਂ ਅੱਗੇ ਦੇਖਿਆ ਜਾਵੇ, ਕਹਿੰਦਾ ਹੈ ਕਿ ਪੰਜਾਬ ਰਾਜ ਦੇ ਭੂਗੋਲਿਕ ਖੇਤਰ ਦਾ ਕਿੰਨਾ ਹਿੱਸਾ ਰਿਕਾਰਡਡ ਜੰਗਲ ਖੇਤਰ ਅਧੀਨ ਆਉਂਦਾ ਹੈ? ਤਾਂ ਇਸ ਦਾ ਆਨਸਰ ਰਿਕਾਰਡਡ ਜੰਗਲ ਆ ਗਿਆ, ਤਾਂ ਇਹ ਕੀ ਆ ਜਾਵੇਗਾ? 6.12 ਆ ਜਾਵੇਗਾ, ਇਸ ਦਾ ਆਨਸਰ ਆ ਜਾਵੇਗਾ। ਦੋਸਤੋ, ਇਹਨਾਂ ਦੋਨਾਂ ਕੁਐਸਚਨਾਂ ਦੇ ਵਿੱਚ ਮੈਨੂੰ ਕਨਫਿਊਜ਼ਨ ਲੱਗ ਰਹੀ 3.67, 6.12, ਤਾਂ ਇਹ ਤੁਸੀਂ ਥੋੜ੍ਹਾ ਜਿਹਾ ਚੈੱਕ ਕਰ ਲੈਣਾ ਕਿ ਇਹਨਾਂ ਦੇ ਵਿੱਚ ਇਹ ਸਹੀ ਹਨ ਕਿ ਇਹ ਆਪਸ਼ਨਾਂ ਉੱਤੇ ਥੱਲੇ ਹੋ ਸਕਦੀਆਂ ਹਨ। ਤਾਂ ਇਹ ਤੁਸੀਂ ਗੂਗਲ 'ਤੇ ਸਰਚ ਮਾਰ ਕੇ ਦੇਖ ਲੈਣਾ ਜਾਂ ਆਪਦੀਆਂ ਬੁੱਕਸ ਤੋਂ ਦੇਖ ਲੈਣਾ ਦੋਸਤੋ ਇਹਨਾਂ ਦੋਨਾਂ ਕੁਐਸਚਨਾਂ ਨੂੰ। ਅੱਗੇ ਕਹਿੰਦਾ thanks for watching, ਮਤਲਬ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ ਜਿਨ੍ਹਾਂ ਨੇ ਐਂਡ ਤੱਕ ਇਹ ਵੀਡੀਓ ਦੇਖੀ ਹੈ। ਤੇ ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਕੁਐਸਚਨ ਆਉਣਗੇ, ਜਿਸ ਤਰ੍ਹਾਂ ਕਿ ਕੁਐਸਚਨਾਂ ਦਾ ਪਿਟਾਰਾ, ਪ੍ਰੀਵੀਅਸ ਈਅਰ ਕੁਐਸਚਨ ਇੰਨੇ ਜ਼ਿਆਦਾ ਹੋਣਗੇ ਕਿ ਤੁਸੀਂ ਨੌਕਰੀ ਲੈਣ ਤੋਂ ਪਿੱਛੇ ਨਹੀਂ ਰਹੋਗੇ, ਅੱਗੇ ਹੀ ਜਾਓਗੇ। ਪੰਜਾਬ ਜੀਕੇ ਅਤੇ ਇੰਡੀਆ ਜੀਕੇ ਦੇ ਵਿੱਚ ਤੁਹਾਡੀ ਇੰਨੀ ਕਮਾਂਡ ਬਣ ਜਾਵੇਗੀ ਕਿ ਉਹਨਾਂ ਨੂੰ ਤੁਸੀਂ ਈਜ਼ੀਲੀ ਕਰ ਸਕੋਗੇ। ਓਨਲੀ ਇੱਕ MCQ 'ਚ ਇੱਕ MCQ ਨਹੀਂ, ਆਪਾਂ ਮਲਟੀਪਲ MCQ ਬਣਾਵਾਂਗੇ ਜੋ ਬਣਨਗੇ, ਜੋ ਇੰਪੋਰਟੈਂਟ ਹੋਣਗੇ। ਤਾਂ ਦੋਸਤੋ, ਕੋਈ ਵੀ ਵੀਡੀਓ ਹੈ, ਜਿੰਨੀਆਂ ਵੀਡੀਓ ਦਿੱਤੀਆਂ ਹਨ ਸਾਰਿਆਂ ਨੂੰ ਦੇਖੋ ਜ਼ਰੂਰ ਤੇ ਐਂਡ ਤੱਕ ਦੇਖੋ, ਕਿਉਂਕਿ ਕੋਈ ਨਾ ਕੋਈ ਚੀਜ਼ ਉਸ ਦੇ ਵਿੱਚ ਘੈਂਟ ਕਹੀ ਗਈ ਹੈ ਅਤੇ ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ। ਪਹਿਲੀ ਗੱਲ ਤਾਂ ਜਿੰਨੇ ਵੀ ਕੁਐਸਚਨ, ਸਾਰੇ ਕੁਐਸਚਨਾਂ ਦੇ ਵਿੱਚ ਸਮਾਰਟਨੈਸ ਅਪਰੋਚ ਯੂਜ਼ ਕੀਤੀ ਗਈ ਹੈ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਅਪਰੋਚ ਹੈ ਤੁਹਾਡੇ ਲਈ। ਸਮਾਰਟਨੈਸ ਅਪਰੋਚ ਜੇਕਰ ਯੂਜ਼ ਕਰਾਂਗੇ ਤਾਂ ਹੀ ਗੌਰਮੈਂਟ ਜੋਬ ਮਿਲ ਸਕਦੀ ਹੈ। ਜੇਕਰ ਸਮਾਰਟਨੈਸ ਅਪਰੋਚ ਬਿਲਕੁਲ ਨਹੀਂ ਯੂਜ਼ ਕਰਾਂਗੇ, ਓਨਲੀ ਕਿਤਾਬਾਂ 'ਤੇ ਓਨਲੀ ਬੁੱਕ ਬੇਸਡ ਹੀ ਰਹਿ ਜਾਵਾਂਗੇ, ਤਾਂ ਸਾਨੂੰ ਜੋਬ ਨਹੀਂ ਮਿਲ ਸਕਦੀ, ਅਸੀਂ ਉੱਥੇ ਜਾ ਕੇ ਪੈਨਿਕ ਹੋ ਜਾਵਾਂਗੇ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।